ਉਹਦੇ ਸਾਹਮਣੇ ਗੁਰੂ ਸਾਹਿਬ ਜੀ ਫਿਰ ਬਦਾਵਾ ਪਾੜ ਦਿੰਦੇ ਹੈ ਤੇ ਉਹਦੀ ਟੁੱਟੀ ਗੰਢ ਲੈਂਦੇ ਹੈ। ਸੋ ਆਪ ਮੁਕਤ ਮੁਕਤ ਕਰੇ ਸੰਸਾਰ, ਸਤਿਗੁਰ ਆਪ ਮੁਕਤ ਹੈ ਤੇ ਉਹਨਾਂ ਨੇ ਮੁਕਤ ਕੀਤਾ। ਕਲਗੀਆਂ ਵਾਲੇ ਪਾਤਸ਼ਾਹ ਨੇ ਅਗਲੇ ਦਿਨ ਫਿਰ ਸਾਰੇ ਸਿੰਘਾਂ ਦੀਆਂ ਜੋ ਸਰੀਰ ਸਨ ਉਹ ਇਕੱਠੇ ਕੀਤੇ, ਆਪ ਉਹਨਾਂ ਦਾ ਸਸਕਾਰ ਕੀਤਾ, ਅੱਗ ਦਾ ਪ੍ਰਬੰਧ ਕੀਤਾ, ਆਪ ਉੱਥੇ ਸੋਹਿਲਾ ਸਾਹਿਬ ਪੜ੍ਹਿਆ, ਅਰਦਾਸ ਬੇਨਤੀ ਕੀਤੀ ਤੇ ਕਰਕੇ ਤੇ ਕਹਿਣ ਲੱਗੇ ਵੀ ਇਹ ਮੇਰੇ ਚਾਲੀ ਮੁਕਤੇ ਹੈ ਤੇ ਗੁਰਦੁਆਰਾ ਬਣ ਗਿਆ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ।
ਜੇ ਉਹ ਚਾਲੀ ਮੁਕਤੇ ਮੁਕਤੇ ਹੋ ਗਏ ਹੈ ਕਿ ਗੁਰੂ ਦੇ ਸਨਮੁਖ ਹੋ ਕੇ ਆਪਣੀ ਗਲਤੀ ਨੂੰ ਮੰਨ ਕੇ ਤੇ ਗੁਰੂ ਗੁਰੂ ਦੇ ਸਨਮੁਖ ਹੋ ਕੇ ਤੇ ਯੁੱਧ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਅੱਜ ਉਹ ਚਾਲੀ ਮੁਕਤੇ ਹੈ।
ਹੂੰ। ਹਾਂਜੀ।
ਤੇ ਮੈਂ ਸੰਗਤਾਂ ਨੂੰ ਬੇਨਤੀ ਕਰਨਾ, ਆਪਾਂ ਉੱਥੇ ਜਾਣਾ ਹੈ, ਉੱਥੇ ਦਰਸ਼ਨ ਵੀ ਕਰਨੇ ਹੈ, ਉੱਥੇ ਇਸ਼ਨਾਨ ਵੀ ਕਰਨੇ ਹੈ। ਇੱਕ ਬੇਨਤੀ ਹੈ ਵੀ ਜਿਵੇਂ ਉਹਨਾਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਲਈਆਂ ਨੇ ਤੇ ਆਪਾਂ ਵੀ ਖੁਸ਼ੀਆਂ ਲੈਣੀਆਂ ਨੇ, ਕਿਉਂਕਿ ਕਿਸੇ ਨੇ ਪੁੱਛਿਆ ਕਲਗੀਆਂ ਵਾਲਿਆ ਪਾਤਸ਼ਾਹ ਤੂੰ ਕਿਹਦੇ ਨਾਲ ਪ੍ਰੇਮ ਕਰਦਾ ਹੈ? ਨਾ ਤੈਨੂੰ ਪਿਆ- ਪਿਆਰ ਆਪਣੇ ਪਰਿਵਾਰ ਨਾਲ, ਨਾ ਤੈਨੂੰ ਪਿਆਰ ਧਨ ਪਦਾਰਥਾਂ ਦੇ ਨਾਲ, ਨਾ ਤੈਨੂੰ ਪਿਆਰ ਆਪਣੇ ਘਰ ਦੇ ਨਾਲ, ਤੈਨੂੰ ਕਿਹਦੇ ਨਾਲ ਪਿਆਰ ਹੈ? ਸਤਿਗੁਰੂ ਕਿਹਾ ਸੀ ਮੈਨੂੰ ਪਿਆਰ ਪਤਾ ਕਿਹਦੇ ਨਾਲ ਹੈ? ਜਿਹੜਾ ਮੇਰਾ ਪੰਜਵਾਂ ਪੁੱਤਰ ਹੈ ਖਾਲਸਾ, ਮੈਂ ਪਿਆਰ ਕਰਦਾ ਖਾਲਸੇ ਨਾਲ।
ਹਾਂਜੀ।
ਤੇ ਖਾਲਸਾ ਕੌਣ ਹੈ? ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਕਹਿਣ ਲੱਗੇ ਮੈਨੂੰ ਖਾਲਸਾ ਪਿਆਰਾ ਏ, ਮੈਨੂੰ ਰਹਿਤ ਪਿਆਰੀ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀ ਸੰਗਤ ਵੱਡੇ ਪੱਧਰ ਤੇ, ਭਾਵੇਂ ਉਹ ਪੰਜਾਬ ਹੈ, ਪੰਜਾਬ ਦੇ ਸਿੱਖ ਨੇ, ਬਾਹਰ ਸਿੱਖ ਬੈਠੇ ਆ, ਮੁਕਤਸਰ ਦਾ ਜਿਹੜਾ ਜੋੜ ਮੇਲਾ ਜਿਹੜਾ ਪੂਰੀ ਨਾਨਕ ਨੇਵਾ ਸੰਗਤ ਸਾਧ ਸੰਗਤ ਵੱਲੋਂ ਮਨਾਇਆ ਜਾਂਦਾ। ਸੋ ਉਹਦੇ ਸੰਬੰਧ ਦੇ ਵਿੱਚ ਆਪਾਂ ਇਸ ਇਤਿਹਾਸ ਨੂੰ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਜਿਹੜਾ ਮਾਘੀ ਦਾ ਜੋੜ ਮੇਲਾ ਜਿਹੜਾ ਮਨਾਇਆ ਜਾਂਦਾ, ਇਹਦੇ ਪਿੱਛੇ ਕਾਰਨ ਕੀ, ਕਿਹੜੇ ਕਿਹੜੇ ਸ਼ਹੀਦਾਂ ਦੀ ਯਾਦ 'ਚ ਮਨਾਇਆ ਜਾਂਦਾ। ਸ੍ਰੀ ਮੁਕਤਸਰ ਸਾਹਿਬ ਦੀ ਧਰਤੀ, ਪਵਿੱਤਰ ਧਰਤੀ ਤੇ ਜਿਹੜਾ ਅਹ, ਮਾਘ ਦੀ ਸੰਗਰਾਂਦ ਦੇ ਉੱਤੇ ਜਿਹੜਾ ਜੋੜ ਮੇਲਾ ਮਨਾਇਆ ਜਾਂਦਾ। ਸੋ ਇਹਦੇ ਸੰਬੰਧ ਵਿੱਚ ਮੇਰੇ ਨਾਲ ਭਾਈ ਬਲਕਾਰ ਸਿੰਘ ਜੀ ਗੁਰਮਤਿ ਵਿਚਾਰ ਜਥੇ ਤੋਂ ਅ, ਅੱਜ ਸਾਡੇ ਨਾਲ ਹੋਣਗੇ, ਸਾਰੀ ਆਪਾਂ ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਜਿਹੜੀ ਸਾਹਿਬ ਸੰਗਤ ਹੈਗੀ ਏ, ਆਪਣੇ ਸੰਗਤ ਮਨਾਉਂਦੀ ਏ, ਜਿਹੜਾ ਜੋੜ ਮੇਲਾ ਮਨਾਉਂਦੀ ਹੈਗੀ, ਇਸ ਦਾ ਆਪਾਂ ਜੇ ਮੋਟੇ ਰੂਪ 'ਚ ਇਤਿਹਾਸ ਵੇਖੀਏ ਤੇ ਕਿਹੜਾ ਕਿਹੜਾ ਜਾਂ ਇਹ, ਅ, ਸਾਡੇ ਜਿਹੜੇ ਸ਼ਹੀਦ ਹੋਏ ਆ, ਕਿਹੜੇ ਕਿਹੜੇ ਸ਼ਹੀਦ ਹੋਏ ਆ ਜੀ, ਕਦੋਂ ਮਨਾਇਆ ਜਾਂਦਾ ਜੀ?
ਸਭ ਤੋਂ ਪਹਿਲਾਂ ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਜੁੜਨ ਲੱਗੇ ਹਾਂ ਜਿਨ੍ਹਾਂ ਬਾਰੇ ਗੁਰਬਾਣੀ ਦਾ ਫਰਮਾਨ ਹੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ। ਜਿਹੜਾ ਚਾਲੀ ਮੁਕਤਿਆਂ ਦਾ ਇਤਿਹਾਸ ਹੈ,
ਹੂੰ।
ਇਹਦੇ ਬਾਰੇ ਜਦੋਂ ਆਪਾਂ ਇਤਿਹਾਸ ਬਾਰੇ ਚ ਪੜ੍ਹਦੇ ਹਾਂ, ਦਸਵੇਂ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪੈਂਦਾ,
ਹੂੰ।
ਛੇ ਸੱਤ ਮਹੀਨੇ ਘੇਰਾ ਪਿਆ ਰਹਿੰਦਾ ਹੈ। ਉੱਥੋਂ ਝੂਠੀਆਂ ਸਹੁੰਆਂ ਖਾਧੀਆਂ ਜਾਂਦੀਆਂ, ਕਿਸੇ ਵੱਲੋਂ ਗਊ ਦੀ, ਕਿਸੇ ਵੱਲੋਂ ਕੁਰਾਨ ਦੀ, ਪਰ ਉਹ ਮੁੱਕਰ ਜਾਂਦੇ ਹੈ।
ਹੂੰ।
ਪਰ ਗੁਰੂ ਸਾਹਿਬ ਜੀ ਉਹਨਾਂ ਦੇ ਕਹਿਣ ਤੇ ਉੱਥੋਂ ਜਦੋਂ ਕਿਲ੍ਹਾ ਛੱਡ ਦਿੰਦੇ ਹੈ,
ਹੂੰ।
ਪਿੱਛੋਂ ਫੌਜਾਂ ਹਮਲਾ ਕਰ ਦਿੰਦੀਆਂ ਨੇ। ਸਰਹੰਦ ਜਦੋਂ ਅੱਗੇ ਸਰਸਾ ਨਦੀ ਦੇ ਕੰਢੇ ਤੇ ਪਿੱਛੇ ਫੌਜਾਂ ਲੱਗੀਆਂ ਹੁੰਦੀਆਂ ਨੇ, ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਤੇ ਉੱਥੋਂ ਸਰਸਾ ਨਦੀ ਪਾਰ ਕਰ ਜਾਂਦੇ ਹੈ।
ਹੂੰ।
ਉਸ ਤੋਂ ਜਿਹੜਾ ਪਰਿਵਾਰ ਹੈ ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਸਰਹੰਦ ਵੱਲ ਨੂੰ ਚਲੇ ਜਾਂਦੇ ਹੈ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਦਸਵੇਂ ਪਾਤਸ਼ਾਹ ਤੇ ਨਾਲ ਹੋਰ ਸਿੰਘ ਜਿਹੜੇ ਹੈ ਉਹ ਚਮਕੌਰ ਦੀ ਗੜੀ ਵੱਲ ਨੂੰ ਆ ਜਾਂਦੇ ਹੈ।
ਠੀਕ ਹੈ।
ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਭਾਈ ਮਨੀ ਸਿੰਘ ਤੇ ਭਾਈ ਜਵਾਹਰ ਸਿੰਘ ਦੇ ਨਾਲ ਦਿੱਲੀ ਨੂੰ ਚਲੇ ਜਾਂਦੇ ਹੈ।
ਹੂੰ।
ਇੱਧਰ ਚਮਕੌਰ ਦੀ ਗੜੀ ਵਿੱਚ ਇੱਕ ਪਾਸੇ ਦਸ ਲੱਖ ਤੇ ਇੱਕ ਪਾਸੇ ਚਾਲੀ ਸਿੰਘ ਹੈ।
ਹੂੰ।
ਇੱਥੇ ਜੰਗ ਹੁੰਦੀ ਹੈ ਔਰ ਦਸਵੇਂ ਪਾਤਸ਼ਾਹ ਇੱਥੇ ਸਿੰਘ ਪੰਜ ਪੰਜ ਸਿੰਘ ਜਾ ਕੇ ਜੂਝਦੇ ਹੈ ਤੇ ਸ਼ਹੀਦੀਆਂ ਪ੍ਰਾਪਤ ਕਰਕੇ ਇੱਥੇ ਵੱਡੇ ਸਾਹਿਬਜ਼ਾਦੇ ਹੈ ਉਹ ਵੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਹੈ।
ਹੂੰ।
ਔਰ ਦਸਵੇਂ ਪਾਤਸ਼ਾਹ ਪੰਜਾਂ ਦਾ ਹੁਕਮ ਮੰਨਦਿਆਂ ਹੋਇਆਂ ਚਮਕੌਰ ਦੀ ਗੜੀ ਚੋਂ ਬਾਹਰ ਨਿਕਲਦੇ ਹੈ ਤੇ ਇੱਥੋਂ ਮਾਛੀਵਾੜੇ ਆਣ ਕੇ ਜਦੋਂ ਭਾਈ ਮਾਨ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਇਹਨਾਂ ਦਾ ਮਿਲਾਪ ਹੁੰਦਾ ਉੱਥੇ, ਉੱਥੇ ਦਸਵੇਂ ਪਾਤਸ਼ਾਹ ਉੱਥੇ ਫਿਰ ਉੱਚ ਦਾ ਪੀਰ ਬਣ ਕੇ ਨਿਕਲਦੇ ਹੈ।
ਹੂੰ। ਹੂੰ।
ਇਸ ਤੋਂ ਅੱਗੇ ਫਿਰ ਗੁਰੂ ਸਾਹਿਬ ਜੀ ਦੀਨੇ ਕਾਂਗੜ ਆ ਜਾਂਦੇ ਹੈ। ਦੀਨੇ ਕਾਂਗੜ ਇੱਥੇ ਔਰੰਗਜ਼ੇਬ ਨੂੰ ਜੋ ਜ਼ਫਰਨਾਮਾ ਲਿਖ ਕੇ ਸਿੰਘਾਂ ਨੂੰ ਭੇਜ ਦਿੰਦੇ ਹੈ।
ਹੂੰ।
ਤੇ ਉੱਧਰ ਦੂਜੇ ਪਾਸੇ ਜਿਹੜੇ ਚਾਲੀ ਮੁਕਤਿਆਂ ਦਾ ਆਪਾਂ ਇਤਿਹਾਸ ਬਾਰੇ ਜਦੋਂ ਗੱਲ ਕਰਦੇ ਹਾਂ, ਪੱਟੀ ਇਲਾਕੇ ਦੇ ਵਿੱਚ ਭਾਈ ਸੁਲਤਾਨ ਸਿੰਘ ਤੇ ਭਾਈ ਨਿਧਾਨ ਸਿੰਘ, ਇਹਨਾਂ ਦੇ ਪਿਤਾ ਚੜ੍ਹਾਈ ਕੀਤੇ ਹੁੰਦੇ ਹੈ।
ਹੂੰ। ਹੂੰ। ਹੂੰ।
ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸਾਰੀਆਂ ਸੰਗਤਾਂ ਇਕੱਤਰ ਹੋਈਆਂ ਹੁੰਦੀਆਂ ਨੇ ਤੇ ਉੱਧਰ ਭਾਈ ਨਿਧਾਨ ਸਿੰਘ ਦੇ ਘਰੇ ਜੋ ਮਾਤਾ ਭਾਗ ਕੌਰ ਉਹਨਾਂ ਦੇ ਘਰੇ 'ਚ ਵਿਆਹੀ ਹੁੰਦੀ ਹੈ ਤੇ ਮਾਤਾ ਭਾਗ ਕੌਰ ਦੇ ਜਿਹੜੇ ਭਰਾ ਏ ਭਾਈ ਭਾਗ ਸਿੰਘ, ਉਹਨਾਂ ਦੀ ਇਲਾਕੇ 'ਚ ਕਾਫੀ ਜਾਣ ਪਛਾਣ ਹੋਣ ਕਰਕੇ, ਇਲਾਕੇ ਦੇ ਚੌਧਰੀ ਹੋਣ ਕਰਕੇ ਉਹਨਾਂ ਦੇ ਲਾਹੌਰ ਦੇ ਸੂਬੇ ਨਾਲ ਵੀ ਕਾਫੀ ਜਾਣਕਾਰੀ ਸੀ।
ਹੂੰ। ਹੂੰ।
ਇੱਥੇ ਜਦੋਂ ਗੱਲਾਂ ਚੱਲੀਆਂ ਦਸਵੇਂ ਪਾਤਸ਼ਾਹ ਦੀਆਂ, ਇਹ ਵੀ ਕਈਆਂ ਇਤਿਹਾਸਕਾਰਾਂ ਲਿਖਿਆ ਹੈ ਕਿ ਜਦੋਂ ਬਚਿੱਤਰ ਸਿੰਘ ਸ਼ਹੀਦੀ ਪ੍ਰਾਪਤ ਕਰਦਾ, ਉੱਥੋਂ ਇੱਕ ਸਿੰਘ ਜ਼ਖਮੀ ਹਾਲਤ ਵਿੱਚ ਇੱਥੇ ਆਉਂਦਾ ਹੈ। ਉਹ ਸਾਰੇ ਜੋ ਵੀ ਇਤਿਹਾਸ ਦੱਸਦਾ ਹੈ ਸਿੰਘਾਂ ਨੂੰ, ਜੋ ਵੀ ਦਸਵੇਂ ਪਾਤਸ਼ਾਹ ਨਾਲ ਕਿਵੇਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਕਿਵੇਂ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਚਿਣੇ ਗਏ, ਪ੍ਰਾਪਤ ਕਰਕੇ ਮਾਤਾ ਗੁਜਰ ਕੌਰ ਸ਼ਹੀਦ ਹੋ ਗਏ, ਸਾਰੀ ਵਿਥਿਆ ਦੱਸਦੇ ਆ ਦੱਸਦੇ ਆਣ ਕੇ। ਤੇ ਇੱਥੇ ਸਾਰੇ ਸਿੰਘ ਫਿਰ ਵਿਚਾਰ ਕਰਦੇ ਹੈ ਕਿ ਆਪਾਂ ਨੂੰ ਗੁਰੂ ਸਾਹਿਬ ਨਾਲ ਮਿਲਣਾ ਚਾਹੀਦਾ, ਗੁਰੂ ਨਾਲ ਆਪਾਂ ਨੂੰ ਮਿਲਾਪ ਕਰਨਾ ਚਾਹੀਦਾ, ਕਿਉਂਕਿ ਇਸ ਟਾਈਮ ਜੋ ਹਾਲਾਤ ਹੈ ਉਹਦੇ ਮੁਤਾਬਕ ਆਪਾਂ ਨੂੰ ਗੁਰੂ ਨਾਲ ਮਿਲਾਪ ਹੋਣਾ ਚਾਹੀਦਾ।
ਹੂੰ। ਹੂੰ।
ਇੱਥੋਂ ਫਿਰ ਇਹ ਸਿੰਘ ਜਿਹੜੇ ਹੈ ਸਾਰੇ ਵਿਚਾਰਾਂ ਕਰਕੇ ਇੱਥੋਂ ਸਿੰਘ ਫਿਰ ਰਵਾਨਾ ਰਵਾਨਾ ਹੁੰਦੇ ਆ ਗੁਰੂ ਸਾਹਿਬ ਨੂੰ ਮਿਲਣ ਵਾਸਤੇ।
ਹੂੰ।
ਇੱਥੋਂ ਫਿਰ ਪੱਟੀ ਤੋਂ ਸਿੰਘ ਫਿਰ ਹਰੀਕੇ ਮਹੂ ਥਾਣੀ ਹੁੰਦਿਆਂ ਹੋਇਆਂ ਦਾ ਇਤਿਹਾਸ ਵਿੱਚ ਮੋਗੇ ਥਾਣੀ ਹੁੰਦਿਆਂ ਇਹਨੂੰ ਪਤਾ ਲੱਗਦਾ ਵੀ ਗੁਰੂ ਸਾਹਿਬ ਜੀ ਇਸ ਟਾਈਮ ਰਾਮਿਆਣੇ ਪਹੁੰਚ ਜਾਂਦੇ ਹੈ।
ਹੂੰ।
ਰਾਮਿਆਣੇ ਜਦੋਂ ਪਹੁੰਚਦੇ ਹੈ, ਉੱਧਰ ਦਸਵੇਂ ਪਾਤਸ਼ਾਹ ਮਹਾਰਾਜ ਜਿਹੜੇ ਹੈ ਉਹ ਰਾਮਿਆਣੇ ਜਿਹੜੇ ਹੈ ਉਹ ਬੈਠੇ ਹੋਏ ਹੈ। ਪਤਾ ਲੱਗਦਾ ਇਹਨਾਂ ਨੂੰ ਵੀ ਮਾਝੇ ਤੋਂ ਕੋਈ ਸਿੰਘ ਜਿਹੜੇ ਹੈ ਉਹ ਆ ਰਹੇ ਹੈ। ਤੇ ਜਦੋਂ ਮਾਝੇ ਤੋਂ ਸਿੰਘ ਆਉਂਦੇ ਹੈ ਤੇ ਮਾਝੇ ਤੋਂ ਸਿੰਘ ਆਉਂਦੇ ਹੈ, ਪਤਾ ਲੱਗਦਾ ਦਸਵੇਂ ਪਾਤਸ਼ਾਹ ਨੂੰ। ਤੇ ਦਸਵੇਂ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਮਾਨ ਸਿੰਘ ਇੱਥੇ ਇੱਕ ਵਿਛਾਈ ਕੀਤੀ ਜਾਵੇ, ਸਿੰਘਾਂ ਦਾ ਸਤਿਕਾਰ ਕੀਤਾ ਜਾਵੇ। ਉਹਨਾਂ ਨੂੰ ਬਿਠਾਉਣ ਵਾਸਤੇ ਵਿਛਾਈ ਕੀਤੀ ਗਈ। ਇਹ ਸਿੰਘ ਪਹੁੰਚ ਜਾਂਦੇ ਹੈ। ਦਸਵੇਂ ਪਾਤਸ਼ਾਹ ਨੂੰ ਜਦੋਂ ਮਿਲਾਪ ਹੁੰਦਾ ਏ, ਇਹ ਭਾਈ ਭਾਗ ਸਿੰਘ ਤੇ ਮਾਤਾ ਭਾਗ ਕੌਰ ਤੇ ਭਾਈ ਮਹਾਂ ਸਿੰਘ ਤੇ ਹੋਰ ਨਾਲ ਸਿੰਘ ਜਿਹੜੇ ਹੈ, ਜਦੋਂ ਜਾ ਕੇ ਨਮਸਕਾਰ ਕਰਦੇ ਹੈ, ਮੱਥਾ ਟੇਕਦੇ ਹੈ ਚਰਨਾਂ ਤੇ ਤੇ ਨਮਸਕਾਰ ਕਰਦੇ ਹੈ, ਤੇ ਫਿਰ ਗੱਲ ਸ਼ੁਰੂ ਹੁੰਦੀ ਹੈ ਵੀ ਸਤਿਗੁਰ ਸਾਹਿਬ ਜੀ, ਇਹ ਆਪਣੇ ਜੋ ਵੀ ਘਟਨਾ ਵਾਪਰੀ, ਇਹ ਕਿਵੇਂ ਵਾਪਰੀ ਹੈ।
ਹੂੰ।
ਜਦੋਂ ਸਾਰਾ ਦ- ਪਤਾ ਲੱਗਦਾ ਵੀ ਐਵੇਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ, ਛੋਟੇ ਸ਼ਹੀਦ ਆ। ਫਿਰ ਭਾਗ ਸਿੰਘ ਇੱਕ ਗੱਲ ਕਹਿੰਦਾ ਦਸਵੇਂ ਪਾਤਸ਼ਾਹ ਨੂੰ, ਕਹਿਣ ਲੱਗੇ ਕਲਗੀਆਂ ਵਾਲਿਆ ਪਾਤਸ਼ਾਹ, ਦਸਵੇਂ ਪਾਤਸ਼ਾਹ, ਸਾਡੀ ਇੱਕ ਬੇਨਤੀ ਹੈ ਕਿ ਵੇਖੋ ਆਪਣਾ ਕਿੰਨਾ ਨੁਕਸਾਨ ਹੋ ਗਿਆ, ਆਪਣੇ ਕੋਲ ਆਪਣੇ ਲਾਲ ਨਹੀਂ ਰਹੇ, ਸਿੰਘ ਸ਼ਹੀਦ ਹੋ ਗਏ ਹੈ, ਤੇ ਸਾਡੀ ਇਹ ਵਿਚਾਰ ਏ, ਸਾਡੀ ਇਹ ਸੋਚ ਹੈ ਕਿ ਤੁਹਾਡੀ ਜਾਨ ਬਚਾਉਣੀ ਸਾਡੇ ਵਾਸਤੇ ਬੜਾ ਜ਼ਰੂਰੀ ਹੈ, ਤੇ ਸਾਡੀ ਗੱਲਬਾਤ ਹੈਗੀ ਹੈ ਉੱਧਰ, ਅਸੀਂ ਗੱਲਬਾਤ ਚਲਾਉਣੇ ਆ ਤੇ ਆਪਾਂ ਰਾਜੀਨਾਮਾ ਕਰ ਲੈਂਦੇ ਆ।
ਹਾਂਜੀ। ਹੂੰ। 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 ਹੂੰ।
ਦਸਵੇਂ ਪਾਤਸ਼ਾਹ ਸੁਣਦੇ ਰਹੇ।
ਹੂੰ।
ਕੁਝ ਸਮੇਂ ਬਾਅਦ ਕਲਗੀਆਂ ਵਾਲਿਆ ਵਾਲਾ ਪੁੱਛ ਕਲਗੀਆਂ ਵਾਲਾ ਪਾਤਸ਼ਾਹ ਸਤਿਗੁਰੂ ਸਾਹਿਬ ਜੀ ਬੋਲਦਾ ਹੈ, ਕਹਿਣ ਲੱਗੇ ਸਿੰਘੋ,
ਹੂੰ।
ਮੇਰੀ ਜਾਨ ਨਾਲੋਂ ਸਾਨੂੰ ਧਰਮ ਪਿਆਰਾ ਹੈ।
ਹੂੰ।
ਅਸੀਂ ਧਰਮ ਵਾਸਤੇ ਲੜ ਰਹੇ ਹਾਂ, ਅਸੀਂ ਜ਼ਮੀਰਾਂ ਨੂੰ ਜਗਾਉਣ ਵਾਸਤੇ ਲੜ ਰਹੇ ਹਾਂ ਔਰ ਸਾਡੀ ਡਿਊਟੀ ਲੱਗੀ ਰੱਬ ਵੱਲੋਂ ਕਿ ਅਸੀਂ ਧਰਮ ਨੂੰ ਪ੍ਰਫੁੱਲਤ ਕਰਨਾ ਹੈ ਔਰ ਮੇਰੀ ਜਾਨ ਨਾਲੋਂ ਧਰਮ ਜ਼ਰੂਰੀ ਹੈ।
ਹੂੰ। ਹੂੰ। ਹੂੰ।
ਇਸ ਵਾਸਤੇ ਸਾਨੂੰ ਇਹ ਸਮਝੌਤੇ ਨਹੀਂ ਕਰਨੇ ਚਾਹੀਦੇ। ਜੇ ਅੱਜ ਸਮਝੌਤਾ ਕਰਦੇ ਹਾਂ ਤੇ ਇਹ ਇੱਕ ਈਨ ਵਾਲੀ ਗੱਲ ਹੋ ਜਾਣੀ ਆ।
ਹੂੰ। ਹੂੰ।
ਤੇ ਮੈਂ ਸਭ ਕੁਝ ਵਾਰਤਾ ਪੰਥ ਤੋਂ, ਚਾਰੇ ਸਾਹਿਬਜ਼ਾਦੇ ਵਾਰਤੇ, ਮਾਤਾ ਵਾਰਤੀ, ਪਰਿਵਾਰ ਵਾਰਤਾ, ਘਰ-ਬਾਰ ਵਾਰਤਾ, ਸਭ ਕੁਝ ਛੱਡਤਾ ਹੈ ਤੇ ਮੈਂ ਅਜੇ ਤੱਕ ਈਨ ਨਹੀਂ ਮੰਨੀ।
ਹੂੰ।
ਮੈਂ ਲੋਕਾਂ ਦੀਆਂ ਜ਼ਮੀਰਾਂ ਜਮੋ ਜਗਾਉਣ ਵਾਸਤੇ ਆਇਆ ਹਾਂ।
ਹੂੰ।
ਧਰਮ ਵਾਸਤੇ ਕਿਵੇਂ ਲੜਨਾ ਹੈ, ਸਿੱਖੀ ਵਾਸਤੇ ਕਿਵੇਂ ਲੜਨਾ ਹੈ, ਸੱਚਾਈ ਵਾਸਤੇ, ਮਜ਼ਲੂਮਾਂ ਵਾਸਤੇ ਕਿਵੇਂ ਲੜਾਈ ਕਰਨੀ ਹੈ, ਮੈਂ ਲੋਕਾਂ ਨੂੰ ਦੱਸਣ ਵਾਸਤੇ ਆਇਆ ਹਾਂ।
ਹੂੰ। ਹੂੰ।
ਇਸ ਵਾਸਤੇ ਇਹ ਗੱਲ ਸਾਨੂੰ ਮਨਜ਼ੂਰ ਨਹੀਂ।
ਹਾਂਜੀ।
ਅਸੀਂ ਕਦੀ ਵੀ ਝੂਠ ਨਾਲ ਰਾਜੀਨਾਮਾ ਨਹੀਂ ਕਰਾਂਗੇ, ਕਿਉਂਕਿ ਇਹ ਲੜਾਈ ਝੂਠ ਤੇ ਸੱਚ ਦੀ ਹੈ।
ਹੂੰ। ਹੂੰ।
ਇੱਕ ਪਾਸੇ ਜ਼ੁਲਮ ਹੋ ਰਿਹਾ ਹੈ, ਜ਼ੁਲਮ ਕਰਨ ਵਾਲੇ ਲੋਕ ਹੈ, ਇੱਕ ਪਾਸੇ ਜ਼ੁਲਮ ਰੋਕਣ ਵਾਲੇ ਲੋਕ ਹੈ, ਇੱਕ ਪਾਸੇ ਸੂਝ ਤੇ ਇੱਕ ਪਾਸੇ ਸੱਚ, ਇੱਕ ਪਾਸੇ ਝੂਠ ਹੈ।
ਹੂੰ। ਹੂੰ।
ਜੇ ਅੱਜ ਅਸੀਂ ਰਾਜੀਨਾਮਾ ਕਰ ਲੈਂਦੇ ਹਾਂ, ਇਹਦਾ ਭਾਵ ਹੈ ਕਿ ਜਿਹੜਾ ਸੱਚ ਹੈ ਉਹ ਝੂਠ ਅੱਗੇ ਝੁਕ ਗਿਆ।
ਹੂੰ। ਹੂੰ।
ਇਹ ਕਦੀ ਵੀ ਨਹੀਂ ਹੋਣਾ, ਸੱਚ ਹਮੇਸ਼ਾ ਹੀ ਰਹਿਣਾ ਹੈ। ਸਾਨੂੰ ਇਹ ਕਦੀ ਵੀ ਮਨਜ਼ੂਰ ਨਹੀਂ। ਕਾਫੀ ਗੱਲਾਂ ਬਾਤਾਂ ਕਰਨ ਤੋਂ ਬਾਅਦ ਜਦੋਂ ਬਹੁਤ ਜ਼ੋਰ ਪਾਉਂਦੇ ਹੈ ਕਿ ਤੁਸੀਂ ਸਾਡਾ ਜ਼ਰੂਰ ਬਚਨ ਮੰਨੋ, ਅਸੀਂ ਤੁਹਾਡੀ ਬੇਨਤੀ ਕਰਦੇ ਹਾਂ।
ਹੂੰ।
ਦਸਵੇਂ ਪਾਤਸ਼ਾਹ ਕਹਿਣ ਲੱਗੇ, ਅੱਜ ਤੁਸੀਂ ਸਿੰਘੋ ਰਾਜੀਨਾਮਾ ਕਰਾਉਣ ਵਾਸਤੇ ਆ ਗਏ ਜੀ, ਜਦੋਂ ਪੰਜਵੇਂ ਪਾਤਸ਼ਾਹ ਸ਼ਹੀਦੀ ਪ੍ਰਾਪਤ ਕਰਦੇ ਹੈ ਉਦੋਂ ਤੁਸੀਂ ਕਿੱਥੇ ਸੀਗੇ? ਜਦੋਂ ਅਨੰਦਪੁਰ ਨੂੰ ਘੇਰਾ ਪਿਆ ਰਿਹਾ ਹੈ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹੈ, ਛੋਟੇ ਸਾਹਿਬਜ਼ਾਦੇ ਹੈ, ਮਾਤਾ ਗੁਜਰ ਕੌਰ ਸ਼ਹੀਦ ਹੋ ਗਏ ਹੈ, ਇੰਨੇ ਸਿੰਘ ਸ਼ਹੀਦ ਹੋ ਗਏ, ਉਦੋਂ ਤੁਹਾਡਾ ਤੁਸੀਂ ਕਿੱਥੇ ਸੀ ਉਸ ਟਾਈਮ?
ਹੂੰ।
ਜਦੋਂ ਕਾਫੀ ਗੱਲਾਂ ਬਾਤਾਂ ਜਦੋਂ ਗੁਰੂ ਸਾਹਿਬ ਜੀ ਜੋਸ਼ ਵਿੱਚ ਬੋਲੇ ਹੈ, ਫਿਰ ਉਹ ਸਿੰਘ ਕਹਿਣ ਲੱਗੇ, ਜੇ ਤੁਹਾਨੂੰ ਇਹ ਸਾਡੀ ਬੇਨਤੀ ਨਹੀਂ ਪ੍ਰਵਾਨ ਤੇ ਅਸੀਂ ਬਦਾਵਾ ਲਿਖ ਕੇ ਦੇਣਾ ਚਾਹੁੰਦੇ, ਅਸੀਂ ਤੁਹਾਡੇ ਸਿੱਖ ਨਹੀਂ ਹੈ, ਅਸੀਂ ਦਾਅਵਾ ਕਰਦੇ ਹਾਂ, ਅਸੀਂ ਅੱਜ ਦਾਅਵਾ ਕਰਦੇ ਹਾਂ ਕਿ ਅਸੀਂ ਤੁਹਾਡੇ ਸਿੱਖ ਨਹੀਂ, ਅਸੀਂ ਬਦਾਵਾ ਲਿਖਣਾ ਚਾਹੁੰਦੇ ਹਾਂ।
ਹੂੰ।
ਕਲਗੀਆਂ ਵਾਲਾ ਪਾਤਸ਼ਾਹ ਕਹਿਣ ਲੱਗਾ, ਤੁਸੀਂ ਲਿਖ ਦਿਓ, ਪਰ ਮੈਂ ਕਦੀ ਵੀ ਨਹੀਂ ਕਹਾਂਗਾ ਤੁਸੀਂ ਮੇਰੇ ਸਿੱਖ ਨਹੀਂ, ਤੁਸੀਂ ਲਿਖ ਦਿਓ ਲਿਖਣਾ ਤਾਂ।
ਹੂੰ। ਹੂੰ।
ਭਾਈ ਮਾਨ ਸਿੰਘ ਨੂੰ ਕਹਿੰਦੇ ਵੀ ਲਿਆਓ ਕਲਮ, ਲਿਆਓ ਸਿਆਹੀ, ਕਾਗਜ਼ ਦਾ ਪ੍ਰਬੰਧ ਕੀਤਾ ਗਿਆ, ਬਦਾਵਾ ਲਿਖਿਆ ਗਿਆ, ਚਾਰ ਸਿੰਘਾਂ ਨੇ ਦਸਤਖਤ ਕੀਤੇ ਉੱਥੇ।
ਹੂੰ। ਹੂੰ। ਹੂੰ।
ਉੱਧਰੋਂ ਇਹ ਸੰਗਤ ਜਿਹੜੀ ਹੈ ਇਹ ਵਾਪਸ ਮੁੜਨ ਲੱਗਦੀ ਹੈ, ਉੱਧਰੋਂ ਵਜ਼ੀਰ ਖਾਂ ਜਿਹੜੀ ਫਿਰ ਫੌਜ ਲੈ ਕੇ ਚੜ੍ਹਾਈ 'ਤੇ ਚੜ੍ਹ ਆਉਂਦਾ ਹੈ।
ਹੂੰ। ਹੂੰ।
ਤੇ ਭਾਈ ਮਾਨ ਸਿੰਘ ਕਹਿਣ ਲੱਗੇ, ਕਲਗੀਆਂ ਵਾਲੇ ਪਾਤਸ਼ਾਹ, ਫੌਜ ਤਾਂ ਫਿਰ ਮਗਰ ਆ ਗਈ ਹੈ।
ਹੂੰ।
ਕਹਿਣ ਲੱਗੇ ਆਪਾਂ ਇੱਧਰ ਨੂੰ ਚੱਲੀਏ ਅੱਗੇ ਨੂੰ।
ਹੂੰ।
ਇੱਧਰੋਂ ਗੁਰੂ ਸਾਹਿਬ ਜੀ ਅੱਗੇ ਪਹੁੰਚ ਜਾਂਦੇ ਹੈ ਖਿਦਰਾਣੇ ਦੀ ਢਾਬ 'ਤੇ।
ਹੂੰ।
ਉੱਧਰੋਂ ਜਦੋਂ ਥੋੜ੍ਹੀ ਦੂਰ ਜਾਂਦੀ ਹੈ ਤੇ ਮਾਤਾ ਭਾਗ ਕੌਰ ਜਿਹੜੀ ਹੈ ਉਹ ਕਹਿੰਦੀ ਸਿੰਘਾਂ ਨੂੰ ਕਿ ਆਪਾਂ ਆਏ ਤਾਂ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਆਏ ਹਾਂ, ਪਰ ਆਪਾਂ ਜਿਹੜਾ ਮੱਥੇ ਤੇ ਇਹ ਕਲੰਕ ਇੱਕ ਹੋਰ ਲਵਾ ਚੱਲੇ ਹਾਂ।
ਹੂੰ। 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 ਹੂੰ।
ਅੱਗਾ ਆਪਾਂ ਅੱਗੇ ਆਪਣੇ ਮਾਝੇ ਦੇ ਦਾਗ ਲੱਗਾ ਹੈ ਕਿ ਜਦੋਂ ਦੁਨੀ ਚੰਦ ਡਰਦਾ ਮੌਤ ਤੋਂ ਭੱਜਿਆ ਸੀ ਅਨੰਦਪੁਰ ਸਾਹਿਬ ਤੋਂ ਮਾਝੇ ਦੀ ਧਰਤੀ ਤੇ, ਹਜੇ ਤਾਂ ਆਪਾਂ ਉਹ ਵੀ ਕਲੰਕ ਨਹੀਂ ਲਾਹ ਸਕੇ, ਇਹ ਕਲੰਕ ਆਪਾਂ ਹੋਰ ਲਵਾ ਚੱਲੇ ਹਾਂ।
ਹੂੰ। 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 ਹੂੰ।
ਪਰ ਉਹ ਵੱਖਰੀ ਗੱਲ ਹੈ ਕਿ ਦੁਨੀ ਚੰਦ ਦੇ ਪੋਤਰਿਆਂ ਨੇ ਸ਼ਹੀਦੀ ਪ੍ਰਾਪਤ ਕਰਕੇ ਤੇ ਉਹ ਕਲੰਕ ਲਾਹ ਦਿੱਤਾ ਸੀਗਾ।
ਹੂੰ।
ਕਹਿਣ ਲੱਗੇ ਵੀ ਹੁਣ ਆਪਾਂ ਤਾਂ ਹੋਰ ਕਲੰਕ ਲਵਾ ਚੱਲੇ ਹਾਂ ਮਾਝੇ ਦੀ ਧਰਤੀ ਨੂੰ।
ਹੂੰ। ਹੂੰ। ਹੂੰ।
ਜਦੋਂ ਫਿਰ ਕਹਿਣ ਲੱਗੇ ਵੀ ਮੇਰੀ ਜ਼ਮੀਰ ਨਹੀਂ ਆਵਾਜ਼ ਅੰਦਰੋਂ ਆਵਾਜ਼ ਦਿੰਦੀ ਕਿ ਆਪਾਂ ਇੱਥੋਂ ਜਾਈਏ, ਆਪਾਂ ਜਾ ਕੇ ਜਵਾਬ ਕੀ ਦੇਵਾਂਗੇ, ਆਪਾਂ ਨੂੰ ਉੱਥੇ ਜਾ ਕੇ ਜਵਾਬ ਕੀ ਦੇਵਾਂਗੇ, ਆਪਾਂ ਨੂੰ ਲੋਕ ਪੁੱਛਣਗੇ ਤੁਸੀਂ ਗੁਰੂ ਦਾ ਸਾਥ ਛੱਡ ਆਏ ਜੇ, ਤੇ ਸਾਨੂੰ ਲੋਕ ਤਾਨੇ ਮਾਰਨਗੇ ਤੇ ਸਾਨੂੰ ਕੋਈ ਜਵਾਬ ਨਹੀਂ ਆਉਣਾ।
ਹੂੰ। ਹੂੰ। ਬਿਲਕੁਲ।
ਇਸ ਵਾਸਤੇ ਆਪਾਂ ਨੂੰ ਗੁਰੂ ਦਾ ਸਾਥ ਛੱਡ ਸਾਥ ਨਹੀਂ ਛੱਡਣਾ ਚਾਹੀਦਾ। ਫਿਰ ਜ਼ਮੀਰ ਜਾਗਦੀ ਇਹਨਾਂ ਦੀ, ਫਿਰ ਇੱਕ ਲੀਹ ਖਿੱਚਦੀ ਹੈ ਭਾਈ ਮਾਤਾ ਭਾਗ ਕੌਰ, ਕਹਿਣ ਲੱਗੀ ਆ ਮੈਂ ਲੀਹ ਖਿੱਚ ਦੇਣੀ ਆ, ਜਿਹਨੂੰ ਗੁਰੂ ਪਿਆਰਾ ਏ, ਜਿਹਨੂੰ ਸਿੱਖੀ ਪਿਆਰੀ ਏ, ਉਹ ਲਾਈਨ ਪਾਰ ਕਰ ਜਾਵੇ ਤੇ ਬਾਕੀ ਘਰਾਂ ਨੂੰ ਚਲੇ ਜਾਣ।
ਹੂੰ। ਹੂੰ।
ਜਿਹਨੂੰ ਘਰ ਪਿਆਰਾ ਹੈ, ਜਿਹਨੂੰ ਆਪਣੇ ਧੀਆਂ ਪੁੱਤ ਪਿਆਰੇ, ਉਹ ਵਾਪਸ ਚਲਾ ਜਾਵੇ।
ਹੂੰ।
ਜਿਹਨੂੰ ਸਿੱਖੀ ਪਿਆਰੀ, ਜਿਹਨੂੰ ਗੁਰੂ ਪਿਆਰਾ, ਇੱਕ ਪਾਸੇ ਲੀਕ ਲੰਘ ਜਾਵੇ।
ਵਾਹਿਗੁਰੂ।
ਉਥੋਂ ਫਿਰ ਜਿੰਨੇ ਵੀ ਸਿੰਘ ਸਾਰਿਆਂ ਨੇ ਲੀਕ ਪਾਰ ਕੀਤੀ ਤੇ ਗੁਰੂ ਤੋਂ ਕੋਈ ਵੀ ਨਹੀਂ ਬੇਮੁਖ ਹੋਇਆ, ਸਾਰੇ ਗੁਰੂ ਵੱਲ ਨੂੰ ਤੁਰ ਪੈਂਦੇ ਆ।
ਹੂੰ।
ਉਧਰ ਵਜੀਦ ਖਾਂ ਫੌਜ ਲੈ ਕੇ ਆ ਰਿਹਾ। ਦਸਵੇਂ ਪਾਤਸ਼ਾਹ ਟਿੱਬੀ ਸਾਹਿਬ ਗੁਰਦੁਆਰੇ ਉੱਚੀ ਟਿੱਬੀ ਜਾ ਕੇ ਬੈਠ ਜਾਂਦੇ ਹੈ, ਥੱਲੇ ਫੌਜਾਂ ਤਿਆਰੀਆਂ ਕਰ ਰਹੀਆਂ।
ਹੂੰ।
ਇਹ ਜਿੰਨੇ ਵੀ ਸਿੰਘ ਸਨ ਚਾਲੀ, ਇਹ ਸਾਰੇ ਸਿੰਘਾਂ ਨੇ ਜਾ ਕੇ ਉੱਥੇ ਦਰਖਤ ਸਨ, ਉੱਪਰ ਆਪਣੇ ਚਾਦਰੇ ਚੁਦਰੇ ਲਾ ਲਏ, ਭੁਲੇਖਾ ਪਿਆ ਵੀ ਇੱਥੇ ਆਹੀ ਫੌਜ ਬੈਠੀ ਹੋਈ ਹੈ ਸਿੱਖਾਂ ਦੀ।
ਹੂੰ। ਹੂੰ। ਹੂੰ।
ਤੋ ਇੱਧਰ ਫੌਜ ਨੇ ਇੱਧਰ ਇਹਨਾਂ ਤੇ ਹਮਲਾ ਕਰਤਾ।
ਹੂੰ।
ਇਹ ਫਿਰ ਸਿੰਘ ਉੱਥੇ ਬੜੇ ਜੂਝੇ, ਬੜੀ ਇਹਨਾਂ ਨੇ ਲੜਾਈਆਂ ਕੀਤੀਆਂ, ਯੁੱਧ ਕੀਤੇ ਹੈ, ਆਖਰੀ ਦਮ ਤੱਕ ਇਹਨਾਂ ਨੇ ਲੜੇ ਤੇ ਕੁਝ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਗਏ, ਕੁਝ ਸਿੰਘ ਜ਼ਖਮੀ ਹੋ ਗਏ।
ਹੂੰ। ਹੂੰ। ਹੂੰ।
ਦਸਵੇਂ ਪਾਤਸ਼ਾਹ ਉਧਰ ਟਿੱਬੀ ਸਾਹਿਬ ਤੋਂ ਤੀਰ ਚਲਾਉਂਦੇ ਨੇ, ਉਧਰੋਂ ਉਹ ਵੀ ਜਿਹੜਾ ਮੁਕਾਬਲਾ ਕਰ ਰਹੇ ਦਸਵੇਂ ਪਾਤਸ਼ਾਹ ਵੀ।
ਹਾਂਜੀ।
ਅਖੀਰ ਤੇ ਪਾਣੀ ਦੀ ਘਾਟ, ਕਿਉਂਕਿ ਪਾਣੀ ਤੇ ਕਬਜ਼ਾ ਸਿੰਘਾਂ ਦਾ ਸੀ, ਵਜੀਦ ਖਾਂ ਕੋਲ ਪਾਣੀ ਨਹੀਂ ਹੈਗਾ।
ਹੂੰ।
ਉਹ ਜਦੋਂ ਬੈਕ ਮੁੜ ਜਾਂਦਾ, ਵਾਪਸ ਮੁੜ ਜਾਂਦਾ ਹੈ, ਸਿੰਘਾਂ ਦੀ ਜਿੱਤ ਹੁੰਦੀ ਹੈ।
ਹੂੰ।
ਫਿਰ ਦਸਵੇਂ ਪਾਤਸ਼ਾਹ ਕਾਹਲੀ ਕਾਹਲੀ 'ਚ ਜਦੋਂ ਉੱਥੋਂ ਰਵਾਨਾ ਹੁੰਦੇ ਹੈ, ਇੰਨਾ ਪਿਆਰ ਕਰਦੇ ਸਿੰਘ ਨਾਲ ਗੁਰੂ ਦਸਵੇਂ ਪਾਤਸ਼ਾਹ, ਕਾਹਲੀ ਨਾਲ ਘੋੜ ਸਵਾਰ ਹੁੰਦੇ ਤੇ ਇੱਕ ਰਕਾਬ ਟੁੱਟ ਜਾਂਦੀ ਹੈ, ਅੱਜ ਵੀ ਰਕਾਬ ਉੱਥੇ ਪਈ ਹੋਈ ਹੈ।
ਹੂੰ। ਹੂੰ।
ਤੁਸੀਂ ਉੱਥੋਂ ਰਕਾਬ ਟੁੱਟ ਜਾਂਦੀ ਹੈ ਤੇ ਗੁਰੂ ਸਾਹਿਬ ਜੀ ਉਸ ਤਰ੍ਹਾਂ ਹੀ ਘੋੜੇ ਸਵਾਰ ਹੋ ਕੇ ਇਹਨਾਂ ਕੋਲ ਆ ਜਾਂਦੇ ਹੈ।
ਹਾਂਜੀ। ਹੂੰ।
ਸਾਰੇ ਸਿੰਘਾਂ, ਜ਼ਖਮੀ ਸਿੰਘਾਂ ਨੂੰ ਉਹਨਾਂ ਦੇ ਜਿਹੜੇ ਸੀਸ ਹੈ, ਸਿਰ ਹੈ, ਆਪਣੀ ਗੋਦੀ 'ਚ ਬੁਲਾਏ, ਗੋਦੀ 'ਚ ਲੈ ਕੇ ਕਿਸੇ ਨੂੰ ਕਹਿੰਦੇ ਆ ਇਹ ਮੇਰਾ ਦਸ ਹਜ਼ਾਰ ਹੀ ਹੈ, ਇਹ ਮੇਰਾ ਵੀਹ ਹਜ਼ਾਰ ਹੀ ਹੈ।
ਹਾਂਜੀ।
ਜਿੰਨੇ ਜਿੰਨੇ ਕਦਮ ਅੱਗੇ ਲੜ ਲੜ ਕੇ ਲੜਦਾ ਏ, ਯੁੱਧ ਸ਼ਹੀਦ ਕਰ ਯੁੱਧ ਕਰਦਾ ਏ, ਉਹਨੇ ਉਹਨਾਂ ਨੂੰ ਸਤਾਬ ਦੇ ਖਿਤਾਬ ਦੇ ਰਿਹਾ ਉਹਨਾਂ ਨੂੰ। ਬੜਾ ਪਿਆਰ ਕਰਦਾ ਦਸਵੇਂ ਪਾਤਸ਼ਾਹ ਨਾਲ ਸਿੰਘਾਂ ਦੇ ਨਾਲ। ਅਖੀਰ ਤੇ ਭਾਈ ਮਹਾਂ ਸਿੰਘ ਕੋਲ ਆ ਜਾਂਦੇ ਆ।
ਉਹਨਾਂ ਦਾ ਸੀਸ ਜਿਹੜਾ ਹੈ ਉਹ ਆਪਦੀ ਗੋਦੀ 'ਚ ਲੈਂਦੇ ਹੈ। ਭਾਈ ਮਹਾਂ ਸਿੰਘ ਬੇਹੋਸ਼ ਹੈ, ਜ਼ਖਮੀ ਹੋਇਆ ਪਿਆ ਹੈ, ਉਹਨਾਂ ਦੇ ਮੁਖ 'ਚ ਪਾਣੀ ਪਾਉਂਦੇ ਹੈ, ਉਹਨਾਂ ਨੂੰ ਹੋਸ਼ ਆਉਂਦੀ ਹੈ। ਤੇ ਦਸਵੇਂ ਪਾਤਸ਼ਾਹ ਕਹਿਣ ਲੱਗੇ, ਮਹਾਂ ਸਿਆਂ ਦੱਸ ਤੇਰੇ ਮਨ ਦੀ ਇੱਛਾ ਕੀ ਅਖੀਰ ਦੀ, ਤੈਨੂੰ ਕੋਈ ਨਵਾਬ ਬਣਾ ਦਈਏ, ਨਵਾਬੀ ਦੇ ਦਈਏ, ਤੈਨੂੰ ਧਨ ਦੇ ਦਈਏ, ਤੈਨੂੰ ਰਾਜਾ ਬਣਾ ਦਈਏ।
ਹੂੰ।
ਤੇ ਭਾਈ ਮਹਾਂ ਸਿੰਘ ਕਹਿਣ ਲੱਗੇ, ਕਲਗੀਆਂ ਵਾਲਿਆ ਪਾਤਸ਼ਾਹ ਬਸ ਮੈਨੂੰ ਤੁਹਾਡੀ ਗੋਦ ਦੀ ਲੋੜ ਸੀ, ਮੈਨੂੰ ਮਿਲ ਗਈ ਹੈ।
ਹਾਂਜੀ।
ਦੂਜੀ ਮੈਨੂੰ ਕੋਈ ਮੰਗ ਨਹੀਂ ਹੈ, ਨਾ ਮੈਨੂੰ ਧਨ ਚਾਹੀਦਾ, ਨਾ ਮੈਨੂੰ ਨਵਾਬੀਆਂ ਚਾਹੀਦੀਆਂ ਨੇ, ਨਾ ਮੈਨੂੰ ਰਾਜ ਚਾਹੀਦਾ। ਬਸ ਸਾਨੂੰ ਇੱਕ ਹੀ ਗੱਲ ਸਤਾ ਰਹੀ ਹੈ, ਅਸੀਂ ਤੁਹਾਨੂੰ ਜਿਹੜਾ ਬਦਾਵਾ ਦਿੱਤਾ ਹੋਇਆ ਨਾ, ਜਦੋਂ ਅਸੀਂ ਸੱਚਖੰਡ ਜਾਣ ਲੱਗਦੇ ਹਾਂ ਸਾਡੀਆਂ ਅੱਖਾਂ ਅੱਗੇ ਬਦਾਵਾ ਆ ਜਾਂਦਾ ਹੈ, ਉਹ ਸਾਨੂੰ ਬਦਾਵਾ ਬੜਾ ਤੰਗ ਕਰ ਰਿਹਾ ਹੈ, ਸਾਨੂੰ ਪਰੇਸ਼ਾਨ ਕਰ ਰਿਹਾ ਹੈ, ਕਿਰਪਾ ਕਰਕੇ ਉਹ ਬਦਾਵਾ ਪਾੜ ਦਿਓ, ਇਹ ਹੀ ਸਾਡੀ ਬੇਨਤੀ ਹੈ।
ਹੂੰ।
ਫਿਰ ਕਲਗੀਆਂ ਵਾਲਾ ਪਾਤਸ਼ਾਹ ਆਪਣੇ ਕਮਰ ਕੱਸੇ ਚੋਂ ਜਦੋਂ ਬਦਾਵਾ ਕੱਢਦਾ ਨਾ, ਸਤਿਗੁਰ ਕਹਿਣ ਲੱਗੇ, ਮਹਾਂ ਸਿਆਂ ਮੈਂ ਆਪਦੇ ਕੋਲ ਕੁਛ ਵੀ ਨਹੀਂ ਰੱਖਿਆ ਸੀ, ਸਭ ਕੁਝ ਪੰਥੋਂ ਵਾਰਤਾ ਹੈ, ਪਰ ਤੇਰਾ ਬਦਾਵਾ ਤੁਹਾਡਾ ਮੈਂ ਕੋਲ ਸਾਂਭ ਕੇ ਰੱਖਿਆ ਹੈ, ਮੈਨੂੰ ਪਤਾ ਸੀ ਮੇਰੇ ਨੇ ਤੇ ਮੇਰੇ ਕੋਲ ਹੀ ਆਉਣਗੇ।
ਹਾਂਜੀ। ਬਿਲਕੁਲ ਜੀ।
ਉਹਦੇ ਸਾਹਮਣੇ ਗੁਰੂ ਸਾਹਿਬ ਜੀ ਫਿਰ ਬਦਾਵਾ ਪਾੜ ਦਿੰਦੇ ਹੈ ਤੇ ਉਹਦੀ ਟੁੱਟੀ ਗੰਢ ਲੈਂਦੇ ਹੈ।
ਹਾਂਜੀ।
ਸੋ ਆਪ ਮੁਕਤ ਮੁਕਤ ਕਰੇ ਸੰਸਾਰ, ਸਤਿਗੁਰ ਆਪ ਮੁਕਤ ਹੈ ਤੇ ਉਹਨਾਂ ਨੇ ਮੁਕਤ ਕੀਤਾ। ਕਲਗੀਆਂ ਵਾਲੇ ਪਾਤਸ਼ਾਹ ਨੇ ਅਗਲੇ ਦਿਨ ਫਿਰ ਸਾਰੇ ਸਿੰਘਾਂ ਦੀਆਂ ਜੋ ਸਰੀਰ ਸਨ ਉਹ ਇਕੱਠੇ ਕੀਤੇ, ਆਪ ਉਹਨਾਂ ਦਾ ਸਸਕਾਰ ਕੀਤਾ, ਅੱਗ ਦਾ ਪ੍ਰਬੰਧ ਕੀਤਾ, ਆਪ ਉੱਥੇ ਸੋਹਿਲਾ ਸਾਹਿਬ ਪੜ੍ਹਿਆ, ਅਰਦਾਸ ਬੇਨਤੀ ਕੀਤੀ ਤੇ ਕਰਕੇ ਤੇ ਕਹਿਣ ਲੱਗੇ ਵੀ ਇਹ ਮੇਰੇ ਚਾਲੀ ਮੁਕਤੇ ਹੈ ਤੇ ਗੁਰਦੁਆਰਾ ਬਣ ਗਿਆ ਮੁਕਤਸਰ ਸਾਹਿਬ।
ਹਾਂਜੀ। ਹੂੰ। ਮੁਕਤਸਰ ਸਾਹਿਬ।
ਸੋ ਅਖੀਰ ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ, ਜੇ ਉਹ ਚਾਲੀ ਮੁਕਤੇ ਮੁਕਤੇ ਹੋ ਗਏ ਹੈ ਕਿ ਗੁਰੂ ਦੇ ਸਨਮੁਖ ਹੋ ਕੇ ਆਪਣੀ ਗਲਤੀ ਨੂੰ ਮੰਨ ਕੇ ਤੇ ਗੁਰੂ ਗੁਰੂ ਦੇ ਸਨਮੁਖ ਹੋ ਕੇ ਤੇ ਯੁੱਧ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਅੱਜ ਉਹ ਚਾਲੀ ਮੁਕਤੇ ਹੈ।
ਹੂੰ। ਹਾਂਜੀ।
ਤੇ ਮੈਂ ਸੰਗਤਾਂ ਨੂੰ ਬੇਨਤੀ ਕਰਨਾ, ਆਪਾਂ ਉੱਥੇ ਜਾਣਾ ਹੈ, ਉੱਥੇ ਦਰਸ਼ਨ ਵੀ ਕਰਨੇ ਹੈ, ਉੱਥੇ ਇਸ਼ਨਾਨ ਵੀ ਕਰਨੇ ਹੈ। ਤੇ ਇੱਕ ਬੇਨਤੀ ਹੈ ਵੀ ਜਿਵੇਂ ਉਹਨਾਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਲਈਆਂ ਨੇ ਤੇ ਆਪਾਂ ਵੀ ਖੁਸ਼ੀਆਂ ਲੈਣੀਆਂ ਨੇ, ਕਿਉਂਕਿ ਕਿਸੇ ਨੇ ਪੁੱਛਿਆ ਕਲਗੀਆਂ ਵਾਲਿਆ ਪਾਤਸ਼ਾਹ ਤੂੰ ਕਿਹਦੇ ਨਾਲ ਪ੍ਰੇਮ ਕਰਦਾ ਹੈ?
ਬਿਲਕੁਲ ਜੀ।
ਨਾ ਤੈਨੂੰ ਪਿਆ-, ਪਿਆਰ ਆਪਣੇ ਪਰਿਵਾਰ ਨਾਲ, ਨਾ ਤੈਨੂੰ ਪਿਆਰ ਧਨ ਪਦਾਰਥਾਂ ਦੇ ਨਾਲ, ਨਾ ਤੈਨੂੰ ਪਿਆਰ ਆਪਣੇ ਘਰ ਦੇ ਨਾਲ, ਤੈਨੂੰ ਕਿਹਦੇ ਨਾਲ ਪਿਆਰ ਹੈ?
ਹੂੰ। ਹੂੰ।
ਸਤਿਗੁਰੂ ਕਿਹਾ ਸੀ ਮੈਨੂੰ ਪਿਆਰ ਪਤਾ ਕਿਹਦੇ ਨਾਲ ਹੈ? ਜਿਹੜਾ ਮੇਰਾ ਪੰਜਵਾਂ ਪੁੱਤਰ ਹੈ ਖਾਲਸਾ, ਮੈਂ ਪਿਆਰ ਕਰਦਾ ਖਾਲਸੇ ਨਾਲ।
ਹਾਂਜੀ।
ਤੇ ਖਾਲਸਾ ਕੌਣ ਹੈ? ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ।
ਹੂੰ।
ਕਹਿਣ ਲੱਗੇ ਮੈਨੂੰ ਖਾਲਸਾ ਪਿਆਰਾ ਏ, ਮੈਨੂੰ ਰਹਿਤ ਪਿਆਰੀ ਹੈ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ।
ਸਿੱਖ ਪਿਆਰਾ ਨਹੀਂ।
ਮੈਨੂੰ ਸਿੱਖ ਨਹੀਂ ਪਿਆਰਾ, ਉਹਦੀ ਰਹਿਤ ਪਿਆਰੀ ਹੈ।
ਹੂੰ।
ਮੈਂ ਬੇਨਤੀ ਕਰਾਂ ਆਪਾਂ ਵੀ ਕੇਸਾਧਾਰੀ ਹੋ ਕੇ, ਨਸ਼ਿਆਂ ਤੋਂ ਦੂਰ ਹੋ ਕੇ, ਅੰਮ੍ਰਿਤ ਛਕ ਕੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਵਾਲੇ ਬਣ ਕੇ ਸੰਸਾਰ ਤੋਂ ਜਾਈਏ। ਆਪਣਾ ਲੋਕ ਵੀ ਸੁਹੇਲਾ, ਆਪਣਾ ਪਰਲੋਕ ਵੀ ਸੁਹੇਲਾ।
ਸਹੀ।
ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਸੋ ਬੜੀ ਵੱਡੀ ਇੱਕ ਪੰਥ ਦੀ ਸੇਵਾ ਹੋਵੇਗੀ। ਉਹ ਮਾਵਾਂ ਜਿਹੜੀਆਂ ਨੇ, ਮੈਂ ਬੇਨਤੀ ਕਰਾਂ ਮਾਵਾਂ ਭੈਣਾਂ ਨੂੰ ਕਿ ਉਹ ਮਾਵਾਂ ਜਿਹੜੀਆਂ ਆਪਣੇ ਬੱਚਿਆਂ ਦੇ ਕੇਸਾਂ ਦਾ ਸਤਿਕਾਰ ਕਰਨ, ਜੂੜੇ ਕਰਨ, ਦਮਾਲੇ ਸਜਾਉਣ ਤੇ ਉਹਨਾਂ ਨੂੰ ਅੰਮ੍ਰਿਤ ਛਕਾਉਣ, ਗੁਰੂ ਵਾਲੇ ਬਣਾਉਣ, ਇਹ ਇੱਕ ਬੜੀ ਵੱਡੀ ਪੰਥ ਦੀ ਸੇਵਾ ਹੋਵੇਗੀ। ਸੋ ਤੇ ਇਹ ਬੇਨਤੀ ਕਰਨਾ, ਆਪਾਂ ਵੀ ਗੁਰੂ ਦੇ ਸਨਮੁਖ ਹੋਵੇ, ਆਪਾਂ ਵੀ ਜੋ ਗੁਰੂ ਦੇ ਸਨਮੁਖ ਹੋ ਕੇ ਤੇ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸੱਜਣ ਸਜੀਏ। ਇਹ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿਆਰੇ ਦਰਸ਼ਕੋ, ਇਹ ਸੀ ਇਤਿਹਾਸ ਚਾਲੀ ਸਿੰਘ ਸਾਹਿਬਾਨਾਂ ਦਾ, ਚਾਲੀ ਮੁਕਤਿਆਂ ਦਾ। ਸੋ ਬੜੀ ਵੱਡੀ ਕੁਰਬਾਨੀ। ਮੇਰੇ ਨਾਲ ਬਾਬਾ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥੇ ਤੋਂ ਜਿਹੜੀਆਂ ਅਕਸਰ ਸੇਵਾਵਾਂ ਜਿਹੜੀਆਂ ਦਿੰਦੇ ਰਹਿੰਦੇ ਆ ਔਰ ਜਿਹੜਾ ਹਮੇਸ਼ਾ ਹੀ ਜਿਹੜਾ ਸਿੱਖੀ ਨਾਲ ਜੁੜਨ ਦੀ ਪ੍ਰੇਰਨਾ ਦਿੰਦੇ ਹੈਗੇ ਆ। ਗੁਰਮਤਿ ਸਿਖਲਾਈ ਕੈਂਪ ਵੀ ਬੱਚਿਆਂ ਦੇ ਲੱਗਦੇ ਹੈਗੇ ਆ। ਸੋ ਹਮੇਸ਼ਾ ਜਿਹੜੇ ਯਤਨ ਨੇ ਜਿਹੜੇ ਸਿੱਖੀ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨ ਦੀ ਔਰ ਜਿਹੜੇ ਸ਼ਰਧਾ ਜਿਹੜੀ ਜਿਹੜੀ ਸਾਡੇ ਬੱਚਿਆਂ ਦੀ ਹੈਗੀ ਹੈ, ਸਾਡੇ ਕਿਸੇ ਵੀ ਸਿੱਖ ਵੀਰ ਦੀ ਹੈਗੀ, ਉਹਨੂੰ ਹਮੇਸ਼ਾ ਗੁਰੂ ਨਾਲ ਪ੍ਰੇਰ ਕੇ ਜੋੜਦੇ ਹੈਗੇ ਆ। ਸੋ ਬਹੁਤ ਵੱਡਾ ਇਤਿਹਾਸ ਹੈਗਾ ਇਸ ਚਾਲੀ ਮੁਕਤਿਆਂ ਦਾ। ਸੋ ਅਸੀਂ ਉਮੀਦ ਕਰਾਂਗੇ ਜਿਹੜੀ ਸਾਡੀ ਵੀਡੀਓ ਹੈਗੀ ਹੈ, ਅਸੀਂ ਅਕਸਰ ਜਿਹੜਾ ਸ੍ਰੀ ਮੁਕਤਸਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਸ਼ਹੀਦਾਂ ਨੂੰ ਨਤਮਸਤਕ ਹੋਣ ਜਾਂਦੇ ਹਾਂ ਉੱਥੇ, ਜਿੱਥੇ ਇੱਕ ਬੰਨੇ ਸਤਾਰਾਂ ਸੌ ਪੰਜ ਵਿੱਚ ਆਪਾਂ ਗੱਲ ਕਰਦੇ ਜਿਹੜੀ ਚਾਲੀ ਮੁਕਤਿਆਂ ਦੀ ਗੱਲ ਕੀਤੀ ਹੈਗੀ, ਗੁਰੂ ਗੋਬਿੰਦ ਸਿੰਘ ਜੀ ਦਾ ਇਹ ਚੌਦ੍ਹਵਾਂ ਯੁੱਧ ਸੀਗਾ ਤਾਂ ਚੌਦਾਂ ਦੇ ਚੌਦਾਂ ਜਿਹੜੇ ਯੁੱਧ ਜਿਹੜੇ ਮੁਗਲ ਸ਼ਾਸਕਾਂ ਨਾਲ ਹੋਏ ਆ ਤੇ ਚੌਦਾਂ ਦੇ ਚੌਦਾਂ ਯੁੱਧ ਜਿੱਤੇ ਹੈਗੇ ਆ। ਇਹ ਜਿਹੜੀ ਉਹਨਾਂ ਦੇ ਜੀਵਨ ਕਾਲ ਦੀ ਜਿਹੜੀ ਆਖਰੀ ਲੜਾਈ ਹੈਗੀ ਸੀਗੀ। ਇਸ ਇੱਕ ਬੰਨੇ ਤਾਂ ਆਪਾਂ ਜਿੱਤ ਦੇ ਜਿਹੜੇ ਜਿੱਤ ਦੀ ਖੁਸ਼ੀ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਾਂ ਜਾਂਦੇ ਹਾਂ, ਨਮਸਕਾਰ ਕਰਦੇ ਹਾਂ ਗੁਰੂ ਸਾਹਿਬ ਜੀ ਨੂੰ। ਦੂਸਰੇ ਬੰਨੇ ਜਿਹੜੇ ਸਾਡੇ ਉੱਥੇ ਅਨੇਕਾਂ ਹੀ ਸ਼ਹੀਦ ਹੋਏ ਆ, ਜਿੱਥੇ ਗੁਰੂ ਗੋਬਿੰਦ ਸਿੰਘ ਦਾ ਸਮੁੱਚਾ ਪਰਿਵਾਰ ਸ਼ਹੀਦ ਹੋਇਆ, ਉੱਥੇ ਨਾਲ ਜਿਹੜੇ ਚਾਲੀ ਮੁਕਤੇ ਆ, ਮਾਤਾ ਭਾਗ ਕੌਰ ਜੀ ਸ਼ਹੀਦ ਹੁੰਦੇ ਹੈਗੇ, ਸਾਰੇ ਉੱਥੇ ਸ਼ਹੀਦ ਹੁੰਦੇ ਹੈਗੇ। ਸੋ ਅਸੀਂ ਸਾਰੀ ਨਾਨਕ ਨੇਵਾ ਸਿੱਖ ਸੰਗਤ ਤੋਂ ਹੀ ਆਸ ਕਰਾਂਗੇ ਕਿ ਇਹ ਜਿਹੜੀ ਵੀਡੀਓ ਹੈਗੀ, ਇਹ ਵੀਡੀਓ ਸਾਡੀ ਬਣਾਉਣ ਦਾ ਮਕਸਦ ਹੈਗਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਸਿੱਖੀ ਦੇ ਨਾਲ ਜੁੜੀਏ, ਅੰਮ੍ਰਿਤਪਾਨ ਕਰੀਏ ਔਰ ਆਪਣੇ ਬੱਚਿਆਂ ਨੂੰ ਜਿਹੜਾ ਹਮੇਸ਼ਾ ਤੇ ਸਿੱਖੀ ਦੇ ਨਾਲ ਜੋੜਨਾ ਦੀ ਕਰਨ ਪ੍ਰੇਰਨਾ ਕਰੀਏ। ਸੋ ਮੇਰੇ ਨਾਲ ਬਾਬਾ ਬਲਕਾਰ ਸਿੰਘ ਜੁੜੇ ਸੀ। ਬਾਬਾ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਨਾਲ ਹੀ ਆਪਣੇ ਲਾਈਕ ਕਮੈਂਟ ਦੇਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।